ਜੇ ਲੇਬਰ ਹੀ ਖਤਮ ਹੋ ਗਈ ਤਾਂ ਸਾਡਾ ਅੱਧਾ ਦਾ ਖੂਹ ਕੰਦ ਪੈਣਾ।
ਸਾਡੇ ਜ਼ਿਲ੍ਹੇ ਦੀਆਂ ਮੰਡੀਆਂ ਦੇ ਪ੍ਰਧਾਨ ਸਾਰੇ ਮੌਜੂਦ ਸੀ। ਅਸੀਂ ਸਾਰਿਆਂ ਨੇ ਡਿਸੀਜਨ ਲਿਆ ਵੀ ਤਿੰਨ ਤੇ ਚਾਰ ਅਪ੍ਰੈਲ ਨੂੰ ਅਸੀਂ ਡੀਐਮ F C I ਦਾ ਘਿਰਾਵ ਕਰਾਂਗੇ।
ਜੇ ਲੇਬਰ ਹੀ ਖਤਮ ਹੋ ਗਈ ਤਾਂ ਸਾਡਾ ਅੱਧਾ ਦਾ ਖੂਹ ਕੰਦ ਪੈਣਾ ਨਿਕਲ ਗਿਆ। ਠੀਕ ਆ ਜੀ, ਆ ਗਿਆ।
ਹਰ ਸਾਲ ਹੀ ਇੱਕ ਅਪ੍ਰੈਲ ਤੋਂ ਜਿਹੜੀ ਹੈ ਖਰੀਦ ਚਾਲੂ ਹੁੰਦੀ ਸਰਕਾਰ ਵੱਲੋਂ, ਔਰ ਇਸ ਸਾਲ ਵੀ ਉਸੇ ਤਰ੍ਹਾਂ ਹੀ ਸਰਕਾਰ ਨੇ ਇੱਕ ਅਪ੍ਰੈਲ ਤੋਂ ਡਿਕਲੇਅਰ ਕਰਤਾ ਕਿ ਖਰੀਦ ਚਾਲੂ ਹੈ। ਲੇਕਿਨ ਜੋ ਬੇਮੌਸਮੀ ਥੋੜ੍ਹੀ ਜਿਹੀ ਬਾਰਿਸ਼ ਹੋਈ ਹੈ ਔਰ ਕੁਛ ਟਾਈਮ ਹਲੇ ਵੀ ਕਣਕ ਲੈਂਦੀ ਹੈ, ਸੋ ਸਾਡਾ ਅੰਦਾਜ਼ਾ ਹੈ ਵੀ ਪੰਦਰਾਂ ਜਾਂ ਵੀਹ ਅਪ੍ਰੈਲ ਤੋਂ ਪਹਿਲਾਂ ਕਣਕ ਨਹੀਂ ਆਏਗੀ। ਔਰ ਬਾਕੀ ਜਿੱਥੋਂ ਤੱਕ ਗੱਲ ਰਹੀ ਇੰਤਜ਼ਾਮਾਂ ਦੀ, ਤੇ ਲੋਕਲ ਸਾਡੇ ਜਿਹੜੇ ਮਾਰਕੀਟ ਕਮੇਟੀਆਂ ਦੇ ਇੰਤਜ਼ਾਮ ਹੈ ਉਹ ਠੀਕ ਹੈ ਜੀ ਫਿਲਹਾਲ, ਤੇ ਬਾਕੀ ਜੇ ਕੋਈ ਕਮੀ ਪੇਸ਼ੀ ਹੈ ਤੇ ਉਹਨੂੰ ਉਹ ਦੂਰ ਕਰ ਰਹੇ ਨੇ। ਤੇ ਹਜੇ ਜਿਹੜੇ ਆੜ੍ਹਤੀਆਂ ਵੱਲੋਂ ਹੈ, ਜੋ ਹਦਾਇਤ ਸਰਕਾਰ ਦੀਆਂ ਹਦਾਇਤਾਂ ਦੇ ਮੁਤਾਬਿਕ ਸਾਰੇ ਆੜ੍ਹਤੀਆਂ ਨੇ ਵੀ ਇੰਤਜ਼ਾਮ ਕਰ ਲਏ ਹੋਏ ਹੈ, ਕੋਈ ਤਰਪਾਲਾਂ ਦੇ, ਕੋਈ ਪੱਖਿਆਂ ਦੇ ਜਾਂ ਕੋਈ ਵੀ ਜਿਹੜੇ ਲੋੜੀਂਦੇ ਇੰਤਜ਼ਾਮ ਹੈ ਉਹ ਸਾਰੇ ਮੁਕੰਮਲ ਹੈਗੇ ਆ।
ਅ, ਅਦਾਨੀ ਦੀ ਐਤਕੀ ਹੈਗਾ ਸਰਕਾਰ ਵੱਲੋਂ ਹੈਗਾ ਵੀ ਅਦਾਨੀ ਦੇ ਉੱਤੇ ਸਿੱਧੀ ਕਣਕ ਲੈ ਕੇ ਜਾਊ, ਉਹਦੇ ਵਿੱਚ।
ਅਦਾਨੀ ਦਾ ਜਿਵੇਂ ਪਿਛਲੇ ਸਾਲ ਦਾ ਵੀ ਤੁਹਾਨੂੰ ਪਤਾ ਹੈ ਕਿ ਵੀ ਆੜ੍ਹਤ ਸਾਨੂੰ ਦਿੱਤੀ ਨਹੀਂ ਹੈਗੀ ਅਦਾਨੀ ਵਾਲਿਆਂ ਨੇ, ਔਰ F C I ਨੇ ਜਿਹੜੀ ਹੈਗੀ ਆੜ੍ਹਤ ਦੇਣ ਤੋਂ ਜਦੋਂ ਆਨਾਕਾਨੀ ਕੀਤੀ, ਸਾਡਾ ਬਹੁਤ ਰੋਸ ਪ੍ਰਦਰਸ਼ਨ ਕਰਨ ਤੋਂ ਬਾਅਦ ਔਰ ਪੰਜਾਬ ਲੈਵਲ ਦੀ ਇੱਕ ਬਹੁਤ ਬੜੀ ਮੀਟਿੰਗ ਮੋਗੇ 'ਚ ਹੋਈ ਸੀਗੀ, ਇਜਲਾਸ ਹੋਇਆ ਸੀਗਾ, ਜਿਹਦੇ 'ਚ ਸਾਡੇ ਪ੍ਰਧਾਨ ਪੰਜਾਬ ਦੇ ਵਿਜੇ ਕਾਲੜਾ ਜੀ, ਉਹਨਾਂ ਨੇ ਦੱਸਿਆ ਸੀਗਾ ਵੀ ਜੇ ਨਹੀਂ ਕੀਤਾ ਗਿਆ ਤੇ ਅਸੀਂ ਪੰਜਾਬ ਭਰ ਦੇ ਆੜ੍ਹਤੀਏ ਜਿਹੜੇ ਐਜੀਟੇਸ਼ਨ ਕਰਾਂਗੇ ਆਉਣ ਵਾਲੇ ਸੀਜ਼ਨ 'ਚ। ਤੇ ਸਰਕਾਰ ਨੇ, F C I ਨੇ, ਸੈਂਟਰ ਗੌਰਮੈਂਟ ਨੇ ਉਸ ਤੋਂ ਬਾਅਦ ਅੱਧੀ ਆੜ੍ਹਤ ਸਾਨੂੰ ਇਸ਼ੂ ਕਰਤੀ, ਲੇਕਿਨ ਅੱਧੀ ਆੜ੍ਹਤ ਸਾਡੀ ਅੱਜ ਵੀ ਪੈਂਡਿੰਗ ਹੈ। ਔਰ ਅਸੀਂ ਕੱਲ੍ਹ ਜਿਹੜੀ ਇੱਕ ਤਰੀਕ ਨੂੰ ਅਸੀਂ ਸਾਰਿਆਂ ਨੇ ਡਿਸੀਜਨ ਲਿਆ, ਜਦ ਕਿਸਾਨ ਜਥੇਬੰਦੀਆਂ ਦੇ ਆਗੂ ਸਾਰੇ ਮੌਜੂਦ ਸੀ ਔਰ ਸਾਡੇ ਜ਼ਿਲ੍ਹੇ ਦੀਆਂ ਮੰਡੀਆਂ ਦੇ ਪ੍ਰਧਾਨ ਸਾਰੇ ਮੌਜੂਦ ਸੀ, ਅਸੀਂ ਸਾਰਿਆਂ ਨੇ ਡਿਸੀਜਨ ਲਿਆ ਵੀ ਤਿੰਨ ਤੇ ਚਾਰ ਅਪ੍ਰੈਲ ਨੂੰ ਅਸੀਂ ਡੀਐਮ F C I ਦਾ ਘਿਰਾਵ ਕਰਾਂਗੇ, ਔਰ ਉਸ ਤੋਂ ਬਾਅਦ ਵੀ ਜੇ ਗਿਆਰਾਂ ਤਰੀਕ ਤੱਕ ਸਾਡੀ ਕੋਈ ਸੁਣਵਾਈ ਨਹੀਂ ਹੁੰਦੀ ਤੇ ਉਸ ਤੋਂ ਬਾਅਦ ਅਸੀਂ ਅਣਮਿੱਥੇ ਸਮੇਂ ਵਾਸਤੇ ਅਸੀਂ ਸਾਈਲੋ ਦੇ ਮੂਹਰੇ ਧਰਨਾ ਦੇਵਾਂਗੇ। ਔਰ ਅਸੀਂ ਇਹ ਵੀ ਗੱਲ ਨਾਲ ਕਹਿੰਦੇ ਹਾਂ ਵੀ ਜੇ ਸਾਡੀ ਦਾਮੀ ਸਾਡੇ ਨਾਲ ਧੱਕਾ ਕੀਤਾ ਗਿਆ ਔਰ ਸਾਡੀ ਦਾਮੀ ਨਹੀਂ ਦਿੱਤੀ ਗਈ, ਅਸੀਂ ਸਾਈਲੋ ਦੇ ਅੰਦਰ ਇੱਕ ਦਾਣਾ ਵੀ ਕਣਕ ਦਾ ਨਹੀਂ ਜਾਣ।
ਬਹੁਤ ਵਧੀਆ ਅਰੇਂਜਮੈਂਟ ਹੈ ਜੀ। ਸਰਕਾਰ ਹੈ ਜਿਹੜੀ ਕਣਕ ਹੈ ਇਹ ਪੰਦਰਾਂ ਵੀਹ ਦਿਨਾਂ ਨੂੰ ਆਊਗੀ। ਮੌਸਮ ਹੈ ਜਿਹੜਾ ਬਹੁਤ ਜ਼ਿਆਦਾ ਠੰਡਾ ਹੋਇਆ ਹੋਇਆ ਹਜੇ, ਹੈ ਫਸਲ ਇਹ ਪੱਕੀ ਨਹੀਂ ਗੀ। ਪੰਦਰਾਂ ਤੋਂ ਵੀਹ ਤਰੀਕ ਤੋਂ ਮੇਰੇ ਖਿਆਲ 'ਚ ਮੰਡੀ ਦੇ ਵਿੱਚ ਆਮਦਨ ਸ਼ੁਰੂ ਹੋ ਜੂਗੀ ਆਪਣੇ। ਹਾਂਜੀ, ਤੇ ਸਰਕਾਰ ਦੇ ਜਿਹੜੇ ਪ੍ਰਬੰਧ ਆ ਉਹ ਬਹੁਤ ਵਧੀਆ ਕੀਤੇ ਹੋਏ ਆ। ਆੜ੍ਹਤੀਏ ਨੇ ਵੀ ਆਪਦੀ ਤਿਆਰੀ ਪੂਰੀ ਖਿੱਚੀ ਵੀ ਹੈ ਜੀ, ਬਹੁਤ ਵਧੀਆ।
ਹੋਰ ਹੈ ਜੀ, ਅਦਾਨੀ 'ਚ ਐਤਕੀਂ ਸਰਕਾਰ ਨੇ ਕਣਕ ਲੈਣ ਬਾਰੇ ਸੋਚਿਆ, ਜਿਹੜੀ ਅੱਗੇ ਵੀ ਜਾਂਦੀ ਸੀ, ਜਿਹੜੀ ਅੱਗੇ ਜਾਂਦੀ ਸੀ ਆੜ੍ਹਤੀਏ ਦੇ ਥਰੂ। ਐਤਕੀਂ ਆੜ੍ਹਤੀਏ ਅਦਾਨੀ ਦਾ ਬਾਈਕਾਟ ਕਰਨਗੇ। ਕਾਰਨ ਕਿਉਂਕਿ ਸਾਡੀ ਅੱਧੀ ਆੜ੍ਹਤ ਆਈ ਹੈ, ਅੱਧੀ ਹਜੇ ਤੱਕ ਆਈ ਨਹੀਂ ਗੀ। ਸਰਕਾਰ ਨੇ ਵਾਅਦਾ ਕੀਤਾ ਸੀਗਾ ਇਕੱਤੀ ਤਰੀਕ ਤੱਕ ਤੁਹਾਨੂੰ ਆੜ੍ਹਤ ਦਿੱਤੀ ਜਾਊਗੀ, ਪਰ ਹਜੇ ਤੱਕ ਆੜ੍ਹਤ ਨਹੀਂ ਸਾਨੂੰ ਮਿਲੀ ਤੇ ਇਸ ਵਾਰੀ ਅਸੀਂ ਅਦਾਨੀ ਦਾ ਪੂਰਾ ਬਾਈਕਾਟ ਕਰਾਂਗੇ।
ਵੇਖੋ ਜੀ, ਕਿਸਾਨ ਸੰਯੁਕਤ ਮੋਰਚੇ ਵੱਲੋਂ ਸੱਤ ਤਰੀਕ ਦੀ ਮੋਹਾਲੀ ਦੇ ਵਿੱਚ ਬਹੁਤ ਵੱਡੀ ਰੈਲੀ ਕੀਤੀ ਜਾ ਰਹੀ ਹੈ। ਕਿਸਾਨ ਆੜ੍ਹਤੀਏ ਦੇ ਨਾਲੋਂ ਆਪਦਾ ਨਾਤਾ ਜਿਹੜਾ ਨਹੀਂ ਟੁੱਟਣ ਦਊਗਾ, ਕਿਉਂਕਿ ਕਿਸਾਨ ਦੀ ਇੱਕ ਜਿਹੜੀ ਬੈਂਕ ਆ, ਜਿਹਨੂੰ ਅਸੀਂ ਪ੍ਰਾਈਵੇਟ ਬੈਂਕ ਕਹਿ ਦਿੰਦੇ ਆ, ਉਹ ਕਿਸਾਨ ਦੀ ਆੜ੍ਹਤੀਆ। ਜੇ ਸਾਡੀ ਆੜ੍ਹਤੀਆ ਬੈਂਕ ਖਤਮ ਹੋ ਗਈ, ਜਿੱਦਣ ਮੰਡੀਕਰਨ ਬੋਰਡ ਖਤਮ ਹੋ ਗਿਆ, ਉਦਣ ਆੜ੍ਹਤੀਏ ਕਿੱਥੇ ਇੱਥੇ ਕੁੱਲੀਆਂ ਪਾ ਕੇ ਤਾਂ ਬੈਠਣ ਨੂੰ ਹੀ ਰਹੇ। ਜਦੋਂ ਇਹਨਾਂ ਨੇ ਖਰਚੇ ਹੀ ਨਾ ਨਿਕਲੇ ਤੇ ਇਹਨਾਂ ਨੇ ਵੀ ਬਹਿ ਕੇ ਕੀ ਕਰਨਾ, ਇਹ ਵੀ ਦੁਕਾਨਾਂ ਬੰਦ ਕਰਕੇ ਘਰਾਂ ਨੂੰ ਜਾਣਗੇ। ਇਸ ਕਰਕੇ ਆੜ੍ਹਤੀਆ ਦਾ ਤੇ ਕਿਸਾਨ ਦਾ ਨੌ ਮਾਸ ਦਾ ਰਿਸ਼ਤਾ ਜਿਹੜਾ ਸਾਡੇ ਪੁਰਖਾਂ ਤੋਂ ਚੱਲਦਾ ਆ ਰਿਹਾ, ਜਿਹੜੇ ਸਾਡੇ ਧੀਆਂ ਭੈਣਾਂ ਦੇ ਸਾਨੂੰ ਵਿਆਹ ਜਦੋਂ ਕਰਨੇ ਹੁੰਦੇ ਆ ਨਾ, ਉਦੋਂ ਅਸੀਂ ਇਹ ਸੋਚਦੇ ਹੁੰਦੇ ਆ ਕਿ ਸਾਡਾ ਆੜ੍ਹਤੀਆ ਬੈਠਾ, ਦਸ ਲੱਖ ਲਿਆਵਾਂਗੇ। ਸੋ ਉਹਦੇ ਲਈ ਸੱਤ ਤਰੀਕ ਨੂੰ ਮੋਹਾਲੀ ਦੇ ਵਿੱਚ ਵੱਡੀ ਰੈਲੀ ਕੀਤੀ ਜਾਣੀ ਹੈ ਤੇ ਰੈਲੀ ਤੋਂ ਬਾਅਦ ਜੋ ਵੀ ਕਿਸਾਨ ਸੰਯੁਕਤ ਮੋਰਚੇ ਦਾ ਫੈਸਲਾ ਹੋਊਗਾ, ਤਕਰੀਬਨ ਤਕਰੀਬਨ ਇਹੀ ਫੈਸਲਾ ਆਊਗਾ, ਜਿੰਨੇ ਵੀ ਪੰਜਾਬ ਦੇ ਵਿੱਚ ਸ਼ੈਲੋ ਆ ਉਹ ਬੰਦ ਕੀਤੇ ਜਾਣਗੇ, ਮੰਡੀਆਂ ਦੇ ਵਿੱਚੋਂ ਮਾਲ ਆ ਜਿਹੜਾ ਸ਼ੈਲੋ 'ਚ ਜਾ ਸਕਦਾ, ਡਾਇਰੈਕਟ ਤੌਰ ਤੇ ਕਿਸਾਨ ਮਾਲ ਉੱਥੇ।
ਪੁਰਾਣੀ ਕਣਕ ਲੈ ਕੇ ਆਏ ਆ ਤੇ ਨਵੀਂ ਕਣਕ ਅਜੇ ਪੰਦਰਾਂ ਵੀਹ ਦਿਨ ਤੱਕ ਆਊਗੀ। ਠੀਕ ਆ, ਮੰਡੀਆਂ ਦੇ ਅਰੇਂਜਮੈਂਟ ਠੀਕ ਠਾਕ ਆ। ਇਹ ਜੀ ਆੜ੍ਹਤੀਆਂ ਨਾਲ ਕੰਪਰੋਮਾਈਜ਼ ਹੋਣਾ ਚਾਹੀਦਾ, ਅਦਾਨੀ 'ਚ ਆੜ੍ਹਤੀਆਂ ਨੂੰ ਮਿਲਣਾ ਚਾਹੀਦਾ ਵੀ ਵਧੀਆ ਸੀਗਾ, ਜ਼ਿਮੀਂਦਾਰ ਜਾਂਦਾ ਸੀਗਾ, ਕੁਛ ਸੌਖ ਸੀਗਾ ਤੇ ਉਹ ਹੱਲ ਹੋਣਾ ਚਾਹੀਦਾ ਜ਼ਰੂਰ।